ਪ੍ਰੇਮਿਕਾ ਨੂੰ ਪੀਜ਼ਾ ਖਵਾਉਣ ਦਾ ਪ੍ਰੋਗਰਾਮ ਬਣਾਉਣਾ ਪ੍ਰੇਮੀ ਨੂੰ ਪੈ ਗਿਆ ਮਹਿੰਗਾ। ਕੁੜੀ ਦੇ ਭਰਾਵਾਂ ਨੇ ਮੁੰਡੇ ਦੀ ਕੀਤੀ ਕੁੱਟਮਾਰ। ਮੁੰਡੇ ਨੇ ਕੁੜੀ ਤੇ ਲਗਾਏ ਗੰਭੀਰ ਦੋਸ਼। ਮੁੰਡੇ ਦਾ ਕਹਿਣਾ ਕਿ ਪਹਿਲੀ ਵਾਰ ਘੁੰਮਣ ਦਾ ਬਣਾਇਆ ਸੀ ਪ੍ਰੋਗਰਾਮ। ਅਕਸਰ ਹੀ ਪ੍ਰੇਮ ਸਬੰਧਾਂ ਦੇ ਵਿੱਚ ਮੁੰਡੇ ਵੱਲੋਂ ਕੁੜੀ ਨੂੰ ਜਾਂ ਫਿਰ ਕੁੜੀ ਵੱਲੋਂ ਮੁੰਡੇ ਨੂੰ ਧੋਖਾ ਦੇਣ ਦੇ ਮਾਮਲੇ ਸਾਹਮਣੇ ਹੀ ਆਉਂਦੇ ਰਹਿੰਦੇ ਨੇ। ਤਾਂ ਤਾਜ਼ਾ ਮਾਮਲਾ ਵੀ ਅਜਨਾਲਾ ਦੇ ਪਿੰਡ ਗੱਗੋ ਮਾਹਲ ਤੋਂ ਸਾਹਮਣੇ ਹੈ, ਜਿੱਥੇ ਕਿ ਸੁਰਜੀਤ ਨਾਂ ਦਾ ਇੱਕ ਮੁੰਡਾ ਜਿਸਦੀ ਕਿ ਕੁੱਟਮਾਰ ਕੀਤੀ ਜਾਂਦੀ ਹੈ ਕੁੜੀ ਦੇ ਭਰਾਵਾਂ ਦੇ ਵੱਲੋਂ। ਤਾਂ ਸੁਰਜੀਤ ਸਿੰਘ ਦੇ ਦੱਸਣ ਮੁਤਾਬਕ ਕਿ ਉਸਨੇ ਆਪਣੀ ਪ੍ਰੇਮਿਕਾ ਨੂੰ ਪੀਜ਼ਾ ਖਵਾਉਣ ਦਾ ਪ੍ਰੋਗਰਾਮ ਬਣਾਇਆ ਸੀ ਤੇ ਪਹਿਲੀ ਵਾਰ ਹੀ ਉਸਨੇ ਘੁੰਮਣ ਦਾ ਪ੍ਰੋਗਰਾਮ ਬਣਾਇਆ ਸੀ, ਜੋ ਕਿ ਇਸ ਕਦਰ ਚੌਪਟ ਹੋ ਜਾਂਦਾ ਹੈ ਕਿ ਕੁੜੀ ਦੇ ਭਰਾਵਾਂ ਦੇ ਵੱਲੋਂ ਉਸਦੀ ਕੁੱਟਮਾਰ ਕੀਤੀ ਗਈ ਅਤੇ ਇਹ ਕੁੜੀ ਤੇ ਵੀ ਦੋਸ਼ ਲਗਾਏ ਗਏ ਨੇ ਕਿ ਕੁੜੀ ਉਸ ਤੇ ਅਗਵਾ ਕਰਨ ਤੇ ਪਿਸਟਲ ਰੱਖਣ ਦੇ ਇਲਜ਼ਾਮ ਲਗਾ ਰਹੀ ਹੈ, ਜਦਕਿ ਕੁੜੀ ਪਹਿਲਾਂ ਆਪਣੀ ਮਰਜ਼ੀ ਦੇ ਨਾਲ ਉਸ ਦੇ ਨਾਲ ਘੁੰਮਣ ਗਈ ਸੀ ਤਾਂ ਬਾਅਦ ਦੇ ਵਿੱਚ ਭਰਾਵਾਂ ਸਾਹਮਣੇ ਮੁੱਕਰ ਗਈ। ਤਾਂ ਕਿ ਕੁਝ ਕਹਿਣਾ ਹੈ ਪੀੜਤ ਨੌਜਵਾਨ ਦਾ, ਜਿਸਨੇ ਕਿ ਪੁਲਿਸ ਪ੍ਰਸ਼ਾਸਨ ਕੋਲੋਂ ਵੀ ਇਨਸਾਫ ਦੀ ਗੁਹਾਰ ਲਗਾਈ ਹੈ। ਤਾਂ ਫਿਰ ਸੁਣਦੇ ਇਸ ਨੌਜਵਾਨ ਦੀ ਹੀ ਜ਼ੁਬਾਨੀ।
ਕੀ ਨਾਮ ਹੈ ਆਪਣਾ?
ਸੁਰਜੀਤ।
ਪਿੰਡ?
ਗੱਗੋਮਾਹਲ।
ਕੀ ਗੱਲਬਾਤ ਹੋਈ ਸਾਰੀ?
ਗੱਲ ਕੁੜੀ ਦੇ ਭਰਾਵਾਂ ਕੁੱਟਿਆ।
ਕਿਉਂ?
ਉਹ ਕੁੜੀ ਮੁੱਕਰ ਗਈ ਆ ਮੂੰਹ 'ਤੇ, ਉੱਦਾਂ ਨਾਲ ਸਾਡੇ ਘੁੰਮਣ ਗਈ ਸੀ ਅਤੇ ਬਾਅਦ 'ਚੋਂ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ ਅਤੇ ਇਹਨਾਂ ਕੋਲ ਪਿਸਟਲ ਵੀ ਆ, ਇੱਦਾਂ ਦੀਆਂ ਗੱਲਾਂ ਦੱਸਣ ਡਈ ਸੀ।
ਅੱਛਾ। ਅੱਛਾ। ਅੱਛਾ।
ਅਤੇ ਮੇਰੇ ਤੋਂ ਸਾਰੇ ਸਬੂਤ ਹੈਗੇ, ਮੈਂ ਵੀਰੇ ਹੋਣਾ ਨੂੰ ਸਬੂਤ ਦਿਖਾਏ ਆ ਅਤੇ ਨਾਲ ਮੇਰੇ ਆਪ ਗਈ ਆ ਨਾਲ ਘੁੰਮਣ, ਰਿਕੋਡਿੰਗਾਂ ਆਈਆਂ ਜਿੱਥੇ ਮੈਨੂੰ ਇਹਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾ, ਸਾਰਾ ਕੁਝ ਹੈਗਾ।
ਅੱਛਾ। ਹੂੰ।
ਅਤੇ ਬਾਅਦ 'ਚੋਂ ਆਪਣੇ ਭਰਾਵਾਂ ਨੂੰ ਸੱਦ ਕੇ ਇੱਕ ਗੱਡੀ ਭੰਨਤੀ ਸਾਰੀ ਅਤੇ ਇੱਕ ਇਹਨਾਂ ਕੁੱਟਮਾਰ ਬੜੀ ਕੀਤੀ।
ਹੂੰ। ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ?
ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ, ਇੱਧਰ ਜਿਹੜੇ ਬਾਣੇ ਆ।
ਅੱਛਾ, ਤੇ ਤੇਰਾ ਉਹਦੇ ਨਾਲ ਅਫੇਅਰ ਸੀ?
ਹਾਂਜੀ ਹੈਗਾ ਸੀ।
ਕਿੰਨੇ ਕੁ ਸਮੇਂ ਤੋਂ?
ਨਹੀਂ, ਥੋੜ੍ਹਾ ਹੀ ਟਾਈਮ ਹੋਇਆ।
ਤਾਂ ਪਹਿਲਾਂ ਵੀ ਕਦੀ ਘੁੰਮਣ ਗਏ ਉਹਦੇ ਨਾਲ?
ਨਾ ਨਾ।
ਪਹਿਲੀ ਵਾਰੀ ਜਾਣਾ ਸੀ?
ਪਹਿਲੀ ਵਾਰ ਹਾਂ।
ਕਿਸ ਤਰ੍ਹਾਂ ਸਲਾਹ ਕਿਸ ਤਰ੍ਹਾਂ ਬਣੀ?
ਸਲਾਹ ਇੱਦਾਂ ਹੀ ਫੋਨ 'ਤੇ ਸਲਾਹ ਹੋਈ ਆ।
ਅੱਛਾ।
ਹਾਂ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਕੰਮ ਕਰਦਾ ਪਿਆ ਹਾਂ, ਮੈਂ ਉਹ ਵੀ ਵੀਡੀਓ ਪਾਈ ਆ, ਢੋਲ 'ਤੇ ਕੰਮ 'ਤੇ ਗਏ ਹਾਂ ਅਸੀਂ, ਉਹ ਵੀ ਉਹਨਾਂ ਨੂੰ ਵੀਡੀਓ ਪਾਈ ਆ।
ਹੂੰ ਹੂੰ ਹੂੰ।
ਅਤੇ ਆਂਦੇ ਆ ਵੀ ਫਿਰ ਰਿਕੋਡਿੰਗ ਭੇਜੀ ਉਹਨਾਂ ਵੀ ਤੁਸੀਂ ਕਦੋਂ ਗਾਣਾ, ਅਤੇ ਮੈਂ ਅਸੀਂ ਵਿਹਲੇ ਹੋ ਚੱਲੇ ਬਸ ਆਉਣ ਲੱਗੇ, ਫਿਰ ਮੈਂ ਵੀ ਭੇਜੀ ਰਿਕੋਡਿੰਗ ਬਾਕਸ ਕੋਈ।
ਹੂੰ।
ਹਾਂਜੀ।
ਤੇ ਜਦੋਂ ਕੁੜੀ, ਤੁਹਾਡੇ ਕਹਿਣ ਮੁਤਾਬਿਕ ਕੁੜੀ ਨੇ ਆਪਣੇ ਭਰਾ ਆਪ ਸੱਦੇ ਫਿਰ?
ਹਾਂ, ਨਹੀਂ, ਉਹ ਭਰਾ ਉਹਦੇ ਕਿਤੇ ਸਵੇਰ ਦੇ ਉਹਨਾਂ ਨੂੰ ਲੱਭਣ ਡੇ ਸੀ।
ਅੱਛਾ।
ਹਾਂ, ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆਇਆ, ਬੜੀ ਵਾਰ ਪੁੱਛਿਆ ਵੀ ਤੁਹਾਨੂੰ ਗੱਲ ਕੀ, ਤੁਸੀਂ ਚੁੱਪਚਾਪ ਬੈਠੇ ਜੇ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦਿਓ।
ਅੱਛਾ। ਅੱਛਾ।
ਅਤੇ ਉਹਨਾਂ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ, ਮੈਂ ਵੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਵੀ ਮੇਰੇ ਵੀਰ ਮੈਨੂੰ ਲੱਭਦੇ ਫਿਰਦੇ, ਇਹ ਗੱਲ ਉਹਨਾਂ ਦੱਸੀ ਨਹੀਂ।
ਅੱਛਾ। ਅੱਛਾ। ਅੱਛਾ।
ਅਤੇ ਜਦੋਂ ਉਹਦੇ ਵੀਰ ਨੇ ਵੇਖ ਲਿਆ ਸਾਨੂੰ ਅਤੇ ਮੋਟਰਸਾਈਕਲ ਪਿੱਛੇ ਲਾ ਲਿਆ, ਅਸੀਂ ਵੀ ਫਿਰ ਗੱਡੀ ਗੱਡੀ ਵਾਹਵਾ ਭਜਾਈ ਸੀ।
ਅੱਛਾ। ਹੂੰ। ਹੂੰ।
ਅਤੇ ਇੱਕ ਗਾੜੀ ਬੰਦਾ ਆ ਗਿਆ ਅਤੇ ਉਹਦੇ ਵਿੱਚ ਮੋਟਰਸਾਈਕਲ ਵੱਜ ਗਿਆ, ਉਹ ਤੋਂ ਬਚਾਈ ਅਸੀਂ ਤਾਂ ਟਾਇਰ ਪਾੜ ਗਿਆ, ਟਾਇਰ ਪਾੜ ਗਿਆ ਅਤੇ ਗਾੜੀ ਆ ਕੇ ਅਸੀਂ ਫੜੇ ਗਏ।
ਹੂੰ। ਹੂੰ।
ਅਤੇ ਇਹਨਾਂ ਉੱਥੇ ਸਾਨੂੰ ਕੜੇ ਕੜੇ ਮਾਰੇ ਆ, ਇੱਕ ਡਾਂਗ ਸੀ ਮੁੰਡੇ ਕੋਲ, ਉਹ ਖੋਹੀ।
ਹੂੰ। ਕਿੰਨੇ ਕਿੰਨੇ ਕੁ ਜਾਣੇ ਸੀ?
ਇਹ ਤਿੰਨ ਚਾਰ ਜਾਣੇ ਭਰਾ, ਜਿੰਨੇ ਵੀ ਭਰਾ ਹੈ ਨਾ, ਇਹ ਸਾਰੇ ਮੁੰਡੇ ਸੀ।
ਹੂੰ।
ਹਾਂ, ਇਹ ਜਿੰਨੇ ਵੀ ਚਾਚੇ ਤਾਇਆਂ ਦੇ ਮੁੰਡੇ ਸਾਰੇ ਭਰਾ ਆਣ ਕੇ ਡੇ ਸੀ ਕੁੱਟਣ।
ਉਧਰ ਦੂਜੇ ਪਾਸੇ ਇਸ ਸੰਬੰਧ ਦੇ ਵਿੱਚ ਥਾਣਾ ਮੁਖੀ ਅਜਨਾਲਾ ਨੇ ਕਿਹਾ ਕਿ ਮੁੰਡਾ ਪਿੰਡ ਗੱਗੋਮਾਹਲ ਦਾ ਰਹਿਣ ਵਾਲਾ ਹੈ, ਜੋ ਕਿ ਢੋਲ ਦਾ ਕੰਮ ਕਰਦਾ ਹੈ। ਸੁਰਜੀਤ ਸਿੰਘ ਲੜਕੀ ਦੇ ਪਿੰਡ ਅਵਾਨ ਵਸਾਓ ਗਿਆ ਸੀ, ਜਿੱਥੇ ਇਹਨਾਂ ਦੀ ਆਪਸੀ ਗੱਲਬਾਤ ਹੋਈ। ਉਸ ਤੋਂ ਬਾਅਦ ਲੜਕੀ ਨੂੰ ਮਿਲਣ ਲਈ ਗੱਡੀ ਦੇ ਵਿੱਚ- ਵਿੱਚ ਬੁਲਾਇਆ, ਜਿੱਥੇ ਕਿ ਗੱਡੀ ਦੇ ਵਿੱਚ ਮੁੰਡੇ ਦੇ ਸਾਥੀਆਂ ਨੇ ਲੜਕੀ ਦੇ ਨਾਲ ਗਲਤ ਹਰਕਤਾਂ ਕੀਤੀਆਂ ਤੇ ਲੜਕੀ ਦੇ ਵਿਰੋਧ ਤੋਂ ਬਾਅਦ ਲੋਕਾਂ ਨੇ ਪਰਿਵਾਰ ਦੀ ਮਦਦ ਦੇ ਨਾਲ ਸੁਰਜੀਤ ਸਿੰਘ ਨੂੰ ਪੁਲਿਸ ਹਵਾਲੇ ਕਰ ਦਿੱਤਾ, ਜਿਸ ਤੋਂ ਮਾਮਲਾ ਦਰਜ ਕਰ ਦਿੱਤਾ ਗਿਆ ਹੈ।
ਇਹ ਲੜਕਾ ਜਿਹੜਾ ਜੀ ਉੱਥੋਂ ਦਾ ਰਹਿਣ ਵਾਲਾ ਵਾ ਅਹ, ਗੱਗੋਮਾਹਲ ਦਾ, ਇਹ ਢੋਲ ਦਾ ਕੰਮ ਕਰਦਾ ਹੈ। ਲੜਕੀ ਦੇ ਪਿੰਡ ਵਾਣ ਵਸਾਊ ਮੇਲਾ ਸੀਗਾ, ਉਹਨਾਂ ਦੇ ਪਰਿਵਾਰਕ ਅਹ, ਜਗ੍ਹਾ ਦੇ ਵਿੱਚ ਮੇਲਾ ਸੀਗਾ। ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ। ਉੱਥੇ ਉਹਦੇ ਇਸ ਲੜਕੀ ਦੇ ਨਾਲ ਜਿਹੜਾ ਵਾ ਕੋਈ ਗੱਲਬਾਤ ਹੋ ਗਈ। ਇਹਨਾਂ ਆਪਸ ਵਿੱਚ ਟੈਲੀਫੋਨ ਤੇ ਗੱਲ ਕਰਕੇ ਟਾਈਮ ਬਣਾ ਲਿਆ। ਲੜਕੀ ਇੱਥੇ ਆ ਗਈ ਤੇ ਇਹਨੂੰ ਇਹ ਲੜਕੀ ਨੂੰ ਮਿਲਣ ਵਾਸਤੇ ਇਹਨੇ ਬੁਲਾ ਲਿਆ ਬੁਲਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਉਹਨੂੰ ਲੈ ਗਿਆ। ਉਸ ਤੋਂ ਬਾਅਦ ਇਹਦਾ ਇੱਕ ਦੋਸਤ ਸੀਗਾ ਨਾਲ, ਇੱਕ ਬੰਦਾ ਸੀਗਾ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ। ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ। ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ। ਵਿਰੋਧ ਤੋਂ ਬਾਅਦ ਜਦੋਂ ਲੜਕੀ ਨੇ ਰੌਲਾ ਪਾਇਆ ਇੱਥੇ ਬਾਜ਼ਾਰ 'ਚ ਤੇ ਲੋਕ ਇਕੱਠੇ ਹੋ ਗਏ। ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਅਹ, ਇਤਲਾਹ ਦਿੱਤੀ। ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ, ਗੱਡੀ ਅਸੀਂ ਕਬਜ਼ੇ 'ਚ ਲੈ ਲਈ। ਇਸ ਸਬੰਧ 'ਚ ਲੜਕੀ ਦਾ ਬਿਆਨ ਹਾਸਲ ਕਰਕੇ ਅਸੀਂ ਮੁਕੱਦਮਾ ਦਰਜ ਕਰ ਲਿਆ ਵਾ। ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਜਾਰੀ ਹੈ ਤੇ ਇਹ ਜਿਹੜੀ ਫੇਅਰ ਇਨਵੈਸਟੀਗੇਸ਼ਨ ਕਰਕੇ ਤੇ ਇਹਦਾ ਚਲਾਨ ਜਿਹੜਾ ਅਦਾਲਤ 'ਚ ਦੇਣਾ।
ਲੜਕੇ ਦਾ ਕਹਿਣਾ ਇਹ ਸੀ ਕਿ ਮੇਰੇ ਕੋਲ ਸਾਰੇ ਐਵੀਡੈਂਸ ਹੈਗੇ ਆ, ਲੜਕੀ ਸਹਿਮਤੀ ਨਾਲ ਗਈ ਆ, ਮੇਰੇ ਕੋਲ ਵੀਡੀਓ ਆਡੀਓ ਹੈਗੀਆਂ ਨੇ।
ਸਹਿਮਤੀ ਨਾਲ ਵੀ ਗਈ ਹੋਊਗੀ, ਪਰ ਦੂਜੇ ਮੁੰਡੇ ਦਾ ਨਾਲ ਇਹਦੇ ਇਹਦੀ ਸਲਾਹ ਨਾਲ ਛੇੜਛਾੜ ਕਰਨਾ ਜਿਹੜਾ ਉਹ ਤਾਂ ਠੀਕ ਨਹੀਂ ਨਾ ਹੈਗਾ।
Chardikla Time TV ਲਈ ਅਜਨਾਲਾ ਤੋਂ ਪੱਤਰਕਾਰ ਹਰਦੇਵ ਪ੍ਰਿੰਸ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।